ਮਾਰਕੀਟ ਕਮੇਟੀ ਮੁਰਦਾਬਾਦ! Chairman market committee ਮੁਰਦਾਬਾਦ! Chairman market committee ਮੁਰਦਾਬਾਦ! Chairman market committee ਮੁਰਦਾਬਾਦ! Chairman market committee ਮੁਰਦਾਬਾਦ!
ਆਰਾਮ ਨਾਲ ਗੱਲ। ਚੇਅਰਮੈਨ ਕਿਸ ਚੀਜ਼ ਦਾ ਆ? ਪ੍ਰਧਾਨ ਦੀ ਕੀ ਮਜਬੂਰੀ ਹੈ? ਇਹ ਕਿਉਂ ਨਹੀਂ ਮੀਟਿੰਗ ਕਰਦਾ? ਸਾਡਾ ਚੌਦਾਂ ਪਰਸੈਂਟ ਮੋਇਸਚਰ ਵਾਲੀ ਕਣਕ ਦਾ ਲਾਇਸੈਂਸ ਕੈਂਸਲ ਕਰਤਾ, ਮੰਡੀ 'ਚ ਵੀਹ ਵੀਹ ਪਰਸੈਂਟ ਵਾਲੀਆਂ ਕਣਕਾਂ ਪਈਆਂ। ਚੇਅਰਮੈਨ ਨੇ ਪੈਸੇ ਲਾ ਕੇ, ਇਹਦੀ ਮਜਬੂਰੀ ਹੈ, ਇਹ ਮੀਟਿੰਗਾਂ ਕਿਉਂ ਨਹੀਂ ਕਰਦਾ? ਇਹਦੀ ਮਜਬੂਰੀ ਹੈ, ਇਹ ਫੋਨ ਨਹੀਂ ਚੱਕਦਾ। ਕਰ ਜਾ ਬਾਈ, ਇਹਦੀ ਮਜਬੂਰੀ ਹੈ, ਮੇਰਾ ਲਾਇਸੈਂਸ ਕੈਂਸਲ ਹੈ। ਛੇ
ਮਾਰਕੀਟ ਕਮੇਟੀ ਮੁਰਦਾਬਾਦ! Chairman market committee ਮੁਰਦਾਬਾਦ! Chairman market committee ਮੁਰਦਾਬਾਦ! Chairman market committee ਮੁਰਦਾਬਾਦ! Chairman market committee ਮੁਰਦਾਬਾਦ!
ਚੇਅਰਮੈਨ ਕਿਸ ਚੀਜ਼ ਦਾ ਆ? ਪ੍ਰਧਾਨ ਦੀ ਕੀ ਮਜਬੂਰੀ ਹੈ? ਇਹ ਕਿਉਂ ਨਹੀਂ ਮੀਟਿੰਗ ਕਰਦਾ? ਸਾਡਾ ਚੌਦਾਂ ਪਰਸੈਂਟ ਮੋਇਸਚਰ ਵਾਲੀ ਕਣਕ ਦਾ ਲਾਇਸੈਂਸ ਕੈਂਸਲ ਕਰਤਾ, ਮੰਡੀ 'ਚ ਵੀਹ ਵੀਹ ਪਰਸੈਂਟ ਵਾਲੀਆਂ ਕਣਕਾਂ ਪਈਆਂ। ਚੇਅਰਮੈਨ ਨੇ ਪੈਸੇ ਲਾ ਕੇ, ਇਹਦੀ ਮਜਬੂਰੀ ਹੈ, ਇਹ ਮੀਟਿੰਗਾਂ ਕਿਉਂ ਨਹੀਂ ਕਰਦਾ? ਇਹਦੀ ਮਜਬੂਰੀ ਹੈ, ਇਹ ਫੋਨ ਨਹੀਂ ਚੱਕਦਾ। ਕਰ ਜਾ ਬਾਈ, ਇਹਦੀ ਮਜਬੂਰੀ ਹੈ, ਮੇਰਾ ਲਾਇਸੈਂਸ ਕੈਂਸਲ ਹੈ। ਛੇ
ਮਾਰਕੀਟ ਕਮੇਟੀ ਮੁਰਦਾਬਾਦ! Chairman market committee ਮੁਰਦਾਬਾਦ! Chairman market committee ਮੁਰਦਾਬਾਦ! Chairman market committee ਮੁਰਦਾਬਾਦ! Chairman market committee ਮੁਰਦਾਬਾਦ!
ਚੇਅਰਮੈਨ ਕਿਸ ਚੀਜ਼ ਦਾ ਆ? ਪ੍ਰਧਾਨ ਦੀ ਕੀ ਮਜਬੂਰੀ ਹੈ? ਇਹ ਕਿਉਂ ਨਹੀਂ ਮੀਟਿੰਗ ਕਰਦਾ? ਸਾਡਾ ਚੌਦਾਂ ਪਰਸੈਂਟ ਮੋਇਸਚਰ ਵਾਲੀ ਕਣਕ ਦਾ ਲਾਇਸੈਂਸ ਕੈਂਸਲ ਕਰਤਾ, ਮੰਡੀ 'ਚ ਵੀਹ ਵੀਹ ਪਰਸੈਂਟ ਵਾਲੀਆਂ ਕਣਕਾਂ ਪਈਆਂ। ਚੇਅਰਮੈਨ ਨੇ ਪੈਸੇ ਲਾ ਕੇ, ਇਹਦੀ ਮਜਬੂਰੀ ਹੈ, ਇਹ ਮੀਟਿੰਗਾਂ ਕਿਉਂ ਨਹੀਂ ਕਰਦਾ? ਇਹਦੀ ਮਜਬੂਰੀ ਹੈ, ਇਹ ਫੋਨ ਨਹੀਂ ਚੱਕਦਾ। ਕਰ ਜਾ ਬਾਈ, ਇਹਦੀ ਮਜਬੂਰੀ ਹੈ, ਮੇਰਾ ਲਾਇਸੈਂਸ ਕੈਂਸਲ ਹੈ। ਛੇ
ਮਾਰਕੀਟ ਕਮੇਟੀ ਮੁਰਦਾਬਾਦ! Chairman market committee ਮੁਰਦਾਬਾਦ! Chairman market committee ਮੁਰਦਾਬਾਦ! Chairman market committee ਮੁਰਦਾਬਾਦ! Chairman market committee ਮੁਰਦਾਬਾਦ!
ਚੇਅਰਮੈਨ ਕਿਸ ਚੀਜ਼ ਦਾ ਆ? ਪ੍ਰਧਾਨ ਦੀ ਕੀ ਮਜਬੂਰੀ ਹੈ? ਇਹ ਕਿਉਂ ਨਹੀਂ ਮੀਟਿੰਗ ਕਰਦਾ? ਸਾਡਾ ਚੌਦਾਂ ਪਰਸੈਂਟ ਮੋਇਸਚਰ ਵਾਲੀ ਕਣਕ ਦਾ ਲਾਇਸੈਂਸ ਕੈਂਸਲ ਕਰਤਾ, ਮੰਡੀ 'ਚ ਵੀਹ ਵੀਹ ਪਰਸੈਂਟ ਵਾਲੀਆਂ ਕਣਕਾਂ ਪਈਆਂ। ਚੇਅਰਮੈਨ ਨੇ ਪੈਸੇ ਲਾ ਕੇ, ਇਹਦੀ ਮਜਬੂਰੀ ਹੈ, ਇਹ ਮੀਟਿੰਗਾਂ ਕਿਉਂ ਨਹੀਂ ਕਰਦਾ? ਇਹਦੀ ਮਜਬੂਰੀ ਹੈ, ਇਹ ਫੋਨ ਨਹੀਂ ਚੱਕਦਾ। ਕਰ ਜਾ ਬਾਈ, ਇਹਦੀ ਮਜਬੂਰੀ ਹੈ, ਮੇਰਾ ਲਾਇਸੈਂਸ ਕੈਂਸਲ ਹੈ। ਛੇ।